ਜਮਸੀ ਦੀ ਸੰਤ ਮੈਂ ਸੰਤ ਜੀ ਸਾਡੇ ਵੱਡੇ ਭਰਾ ਜੌਨ ਕੋਟਲੀ ਜੀ ਨੂੰ ਸਪੈਸ਼ਲਿਸਟ ਮਹਿਮ ਦੇ ਵਿੱਚ ਜੁੜਿਆ ਜਿਹੜੇ 2 ਦਿਨ ਤੋਂ ਮੇਰੇ ਨਾਲ ਹੀ ਇੱਥੇ ਰਹਿ ਰਹੇ ਨੇ ਤੇ ਅੱਜ 5 ਵਜੇ ਤੱਕ ਮੇਰੇ ਨਾਲ ਨੇ ਤੇ ਮੈਂ ਚਾਹੂਗਾ ਕਿ ਅਪੋਸਲ ਜੀ ਆਪਣੇ ਵਿਚਾਰ ਆਪਣੀ ਸੰਗਤ ਦੇ ਨਾਲ ਤੇ ਸਾਡੀ ਪੂਰੀ ਲੁਧਿਆਣੇ ਵੈਸਟ ਦੀ ਕਲੀਸਿਆ ਦੇ ਨਾਲ ਪਾਸਟਰ ਸਾਹਿਬ ਦੇ ਨਾਲ ਸਾਂਝੇ ਕਰਨ ਤਾਂ ਕਿ ਸਾਰਿਆਂ ਨੂੰ ਮੈਸੇਜ ਪਹੁੰਚੇ ਓਕੇ ਤੋਂ ਜਮਸੀ ਦੀ ਜਮਸੀ ਦੀ ਅਪੋਸਲ ਜੀ ਔਰ ਸਾਥੀ ਮੈਂ ਜਵੇ ਆਪਣੀ ਟੀਮ ਨੂੰ ਤੁਹਾਡੇ ਨਾਲ ਲਗਾਇਆ ਕਿਉਂਕਿ ਇੱਕ वचन ਕਹਿੰਦਾ ਕਿ ਜਿਹੜੇ ਸਾਡੇ ਆਪਣੀ ਨਹੀਂ ਜਿਹੜੇ ਮਸੀਹ ਦੇ ਵਿੱਚ ਨੇ ਜਿਹੜੇ ਆਪਣੀ ਲੋਕਾਂ ਲਈ ਔਰ ਵੈਸੇ ਵੀ ਸਾਨੂੰ ਪਰਮੇਸ਼ਵਰ ਨੇ ਸਿਰ ਆਪਣੀ ਲੋਕਾਂ ਨੂੰ ਨਹੀਂ ਸਾਰੇ ਸੰਸਾਰ ਨੂੰ ਪਿਆਰ ਕਰਨ ਲਈ ਕਿਹਾ ਹੈ ਔਰ ਜਦੋਂ ਸਾਡੇ ਮਸੀਹ ਉਹ ਸੱਚੇ ਯੋਧੇ ਅ ਨੁਮਾਇंदे ਖੜੇ ਹੋਣਗੇ ਜਿਹੜੇ ਪੋਲਿਟਿਕਲ ਜਿਹੜੀਆਂ ਸੀਟਸ ਨੇ ਉਹਨਾਂ ਤੇ ਪਰਮੇਸ਼ਰ ਸਾਨੂੰ ਖੜਾ ਕਰੇਗਾ ਤਸੀਂ ਸਿਰਫ ਆਪਣੀ ਲੋਕਾਂ ਲਈ ਨਹੀਂ ਪੂਰੇ ਸਮਾਜ ਲਈ ਬੜਾ ਅੱਛਾ ਇਮਾਨਦਾਰ ਆ ਸੱਤ ਨੰਬਰ ਤੇ ਤੁਰੀ ਦਾ ਨਿਸ਼ਵਾਸ ਹੈ ਕਿ ਤੁਸੀਂ ਇਸ ਮੈਸੇਜ ਨੂੰ ਪ੍ਰਭੂ ਦਾ ਮੈਸੇਜ ਸਮਝ ਕੇ ਆ ਪੂਰਾ ਕਰ ਚੁੱਕੇ ਜੇ ਤੁਹਾਡਾ ਸਭ ਤੁਹਾਡੀ ਲਈ ਪ੍ਰਾਰਥਨਾ ਕਿ ਪਰਮੇਸ਼ਰ ਤੁਹਾਨੂੰ ਬੜਾ ਬles ਕਰ ਚੁੱਕਾ ਜਿੱਤ ਦੇ ਚੁੱਕਾ ਤੁਹਾਡੀ ਫੈਮਲੀ ਨੂੰ ਔਰ ਤੁਹਾਨੂੰ ਇੱਕ ਹੋਰ ਵੀ ਸ਼ੁੱਧਮੰਦ ਦੇ ਚੁੱਕਾ ਜਿੰਨਾ ਤੁਸੀਂ ਆਪਣੇ ਲੋਕਾਂ ਲਈ ਔਰ ਸਮਾਜ ਦੀ ਇੱਕ ਵੈਲ ਸੇਵਾ ਕਰ ਸਕੋ ਤਾਂ ਹੋ ਚੁੱਕਾ ਈਸ਼ਮਸੀ ਦੇ ਨਾਮ 'ਚ ਆਮੇਨ ਆਮੇਨ ਥੈਂਕ ਯੂ ਸੰਤਜੀਤ ਤੁਹਾਡੀਆਂ ਦੁਆਵਾਂ ਦੇ ਲਈ ਤੇ ਮੈਂ ਧੰਨਵਾਦ ਕਰਦਾ ਜਿਹੜਾ ਪਰਸੋ ਰਾਤ ਤੁਸੀਂ ਆ ਕੇ ਮੈਨੂੰ ਮਿਲ ਕੇ ਗਏ ਮੇਰੇ ਲਈ ਮੇਰੇ ਪਰਿਵਾਰ ਦੇ ਲਈ ਆਪ ਆ ਕੇ ਪ੍ਰਾਰਥਨਾ ਕਰਕੇ ਗਏ ਉਹਦੇ ਲਈ ਮੈਂ ਧੰਨਵਾਦ ਦੀਆਂ ਤੁਸੀਂ ਮੈਨੂੰ ਕਿਹਾ ਸੀ ਵੀ ਇਹ ਗੱਲ ਨਹੀਂ ਦੱਸਣੀ ਪਰ ਨਹੀਂ ਸੰਤਜੀ ਮੈਂ ਉਸ ਦਿਨ ਬਹੁਤ ਲੋ ਸੀ ਪਰ ਜਦੋਂ ਆ ਕੇ ਤੁਸੀਂ ਪ੍ਰੇਅਰ ਕੀਤੀ ਉਸ ਤੋਂ ਬਾਅਦ ਮੇਰੇ ਤੇ ਇੱਕ ਐਸੀ એનર્ਜੀ ਆਈ ਜਿਹਦਾ ਕਰਕੇ ਮੈਂ ਧੁੱਪ ਦੇ ਵਿੱਚ ਨੇਰੀ ਦੇ ਵਿੱਚ ਵੀ ਤੁਰਿਆ ਫਿਰਦਾ ਮੀ ਕੋਸ਼ਿਸ਼ ਨਹੀਂ ਤੇ ਨਹੀਂ ਇੱਕ ਬੰਦ ਦਿੱਤਾ ਕਿਉਂਕਿ ਸਾਨੂੰ ਸਿਰਫ ਕ੍ਰਿਸ਼ਨ ਸੀ ਨਹੀਂ ਸਾਰੇ ਜਿਹੜੇ ਲੋਕ ਨੇ ਅਦਰਸ਼ ਪਰਮੇਸ਼ਰ ਨੇ ਉਹਨਾਂ ਨੂੰ ਪਿਆਰ ਕਰਨ ਲਈ ਕਿਹਾ ਸਾਨੂੰ ਤੇ ਖੁਦਾ ਨੇ ਕਿਹਾ ਕਿ ਹਰ ਇੱਕ ਦੀ ਮਦਦ ਕਰੋ ਨਾ ਤੇ ਜਦੋਂ ਤੁਸੀਂ ਇਸ ਪੋਸਟ ਤੇ ਹੋਗੇ ਤੇ ਔਰ ਅੱਛੇ ਨਾ ਕਰੋਗੇ ਤੇ ਮੇਰਾ ਵਿਸ਼ਵਾਸ ਹੈ ਸਵਰ ਬੈਸਟ ਕਰ ਸਕੇ ਖੁਦਾ ਤੁਹਾਡੇ ਨਾਲ ਥੈਂਕ ਯੂ ਥੈਂਕ ਯੂ ਥੈਂਕਸ ਅ ਲੋਟ ਆਮਨ